ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਜ਼ਰੂਰ ਦਬਾਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hamdard tv, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ। ਇਸ ਪ੍ਰੋਗਰਾਮ ਦੇ ਵਿੱਚ ਅੱਜ ਗੱਲ ਕਰਨ ਜਾ ਰਹੇ ਹਾਂ ਕੈਨੇਡਾ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ। ਖਾਸ ਕਰਕੇ ਗੱਲਬਾਤ ਕਰਾਂਗੇ ਅੱਜ ਦੇ ਪ੍ਰੋਗਰਾਮ ਦੇ ਵਿੱਚ GTA area ਨੂੰ ਲੈ ਕੇ। ਜਿਵੇਂ ਕਿ ਹੁਣ ਕ੍ਰਾਈਮ ਕਾਫੀ ਜ਼ਿਆਦਾ ਵਧਿਆ ਹੋਇਆ ਨਜ਼ਰ ਆ ਰਿਹਾ ਹੈ, Extortion ਦੇ ਬਹੁਤ ਸਾਰੇ ਮਾਮਲੇ ਸੁਣਨ ਨੂੰ ਮਿਲ ਰਹੇ ਨੇ। ਖਾਸ ਕਰਕੇ ਪੰਜਾਬੀ ਕਮਿਊਨਿਟੀ, ਪੰਜਾਬੀ ਬਿਜ਼ਨਸਮੈਨਸ ਨੇ ਜੋ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਆਏ ਦਿਨ ਹੀ ਕੋਈ ਨਾ ਕੋਈ ਬਿਜ਼ਨਸਮੈਨ ਦੇ ਵੱਲੋਂ ਇਹ ਜਿਹੜਾ ਖੁਲਾਸਾ ਕਰ ਦਿੱਤਾ ਜਾਂਦਾ ਹੈ ਕਿ ਉਹਨਾਂ ਨੂੰ ਜਬਰੀ ਵਸੂਲੀ ਦੀ ਧਮਕੀ ਭਰੀ ਫੋਨ ਕਾਲ ਆਈ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਦੇ ਉੱਪਰ ਫਾਇਰਿੰਗ ਵੀ ਕਰ ਦਿੱਤੀ ਜਾਂਦੀ ਹੈ ਜਾਂ ਫਿਰ ਕਾਰੋਬਾਰ ਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ। ਤਾਂ ਇਸ ਸਭ ਦੇ ਬਾਰੇ ਅੱਜ ਦੇ ਪ੍ਰੋਗਰਾਮ 'ਚ ਗੱਲਬਾਤ ਕਰਾਂਗੇ ਤੇ ਦੱਸਾਂਗੇ ਕਿ ਪੀਲ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ ਪੀਲ ਪੁਲਿਸ ਆਫੀਸਰ ਮਨਦੀਪ ਖੱਟੜਾ ਜੀ ਹੀ ਮੌਜੂਦ ਨੇ, ਜੋ ਕਿ ਆਪਣੇ ਜਿਹੜੇ ਵਿਚਾਰ ਨੇ ਤੁਹਾਡੇ ਸਾਰਿਆਂ ਦੇ ਨਾਲ ਸਾਂਝੇ ਕਰਨ ਜਾ ਰਹੇ ਨੇ ਤੇ ਦੱਸਣਗੇ ਕਿ ਕੀ ਕਾਰਵਾਈ ਪੀਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਇਹਨਾਂ ਸਾਰੇ ਜੋ ਮਾਮਲਿਆਂ ਦੇ ਉੱਪਰ ਠੱਲ ਪਾਉਣ ਦੇ ਲਈ। ਤੁਸੀਂ ਵੀ ਜ਼ਰੂਰ ਕਾਲ ਕਰ ਸਕਦੇ ਹੋ ਜੇਕਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਸਵਾਲ ਹੋਵੇਗਾ। ਤੁਸੀਂ ਪੀਲ ਪੁਲਿਸ ਦੇ ਆਫੀਸਰ ਮਨਦੀਪ ਖੱਟੜਾ ਜੀ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਪੁੱਛ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਆ ਰਿਹਾ ਹੈ, 6473667777, 647 366 7777 ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਦੇ ਲਈ ਨੰਬਰ ਹੈ। ਜ਼ਰੂਰ ਆਪਣਾ ਸਵਾਲ ਜਿਹੜਾ ਪੁੱਛ ਸਕਦੇ ਹੋ ਤੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਆਫੀਸਰ ਮਨਦੀਪ ਖੱਟੜਾ ਜੀ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you so much, ਧੰਨਵਾਦ ਜੀ hamdard TV ਦਾ ਸਾਨੂੰ ਇੱਥੇ ਇਨਵਾਈਟ ਕਰਨ ਲਈ ਔਰ ਕਮਿਊਨਿਟੀ ਨਾਲ ਜੋ ਹੈ ਜ਼ਰੂਰੀ ਅਪਡੇਟਸ ਨੇ ਸ਼ੇਅਰ ਕਰਨ ਲਈ। Thank you so much.
ਬਿਲਕੁਲ ਜੀ, ਤੇ ਜਿਵੇਂ ਕਿ ਸਾਲ 2026 ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਸਾਲ ਦੀ ਸ਼ੁਰੂਆਤ ਹੁੰਦੇ ਹੀ ਕਾਫੀ ਸਾਰੇ ਮਾਮਲੇ ਸੁਣਨ ਨੂੰ ਮਿਲ ਰਹੇ ਨੇ Extortion ਦੇ। ਹਾਲਾਂਕਿ ਪਿਛਲੇ ਸਾਲ ਦੇ ਵਿੱਚ ਵੀ ਕਾਫੀ ਸਾਰੇ ਮਾਮਲੇ ਆਪਾਂ ਸੁਣੇ ਨੇ ਤੇ ਫਾਇਰਿੰਗ ਇਨਸੀਡੈਂਟ ਵੀ ਬਹੁਤ ਜ਼ਿਆਦਾ ਹੋ ਰਹੇ ਨੇ ਤੇ ਸਾਲ ਦੀ ਸ਼ੁਰੂਆਤ ਤੋਂ ਹੀ ਕਾਫੀ ਸਾਰੇ ਸੁਣਨ ਨੂੰ ਮਿਲ ਰਹੇ ਨੇ। ਤਾਂ Extortion ਦੇ ਇੰਨੇ ਮਾਮਲੇ ਤੁਹਾਨੂੰ ਕਿਉਂ ਲੱਗਦਾ ਕਿ ਕਿਉਂ ਵੱਧਦੇ ਜਾ ਰਹੇ ਨੇ, ਖਾਸ ਕਰ ਪੰਜਾਬੀ ਕਮਿਊਨਿਟੀ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਆ?
ਹਾਂਜੀ, ਜੋ Extortion ਦੇ ਮਾਮਲੇ ਸੀ ਸਾਡੇ ਕੋਲ ਪਹਿਲਾਂ ਇਹ 2023 ਦੇ ਸਟਾਰਟ ਹੋਈ ਸੀ ਜੀ ਤੇ ਉਸ ਟਾਈਮ 'ਚ ਕਾਫੀ ਸਪਾਈਕ ਹੋਈ ਸੀਗੀ 2023, 24, 25, ਹੁਣ ਤੱਕ ਚੱਲਦੇ ਆ ਰਹੇ ਹਨ।
ਜੀ ਜੀ
ਤੇ ਇਸ ਦੇ ਪਿੱਛੇ ਆਪਾਂ ਨੂੰ ਪਤਾ ਕਿ ਇਸ ਦਾ ਕਲੀਅਰ ਹੀ ਹੈ ਕਿ ਜੋ Extortion ਹੋ ਰਹੀਆਂ ਨੇ ਉਹ ਪੈਸੇ ਦੀ ਵਸੂਲੀ ਕਰਨ ਲਈ ਹੋ ਰਹੀਆਂ ਨੇ। ਸੋ ਅਨਫੋਰਚੂਨਟਲੀ ਹੁਣ ਤੱਕ ਇਹ ਮਾਮਲੇ ਚੱਲ ਰਹੇ ਨੇ, ਸਪੈਸ਼ਲੀ ਆਪਣੇ ਸਾਊਥ ਏਸ਼ੀਅਨ ਕਮਿਊਨਿਟੀ ਵਿੱਚ, ਆਪਣੇ ਭਾਈਚਾਰੇ ਉੱਤੇ, ਬਿਜ਼ਨਸਮੈਨ ਉੱਤੇ। ਪਿਛਲੇ ਸਾਲ ਦੀ ਅਗਰ ਆਪਾਂ ਗੱਲ ਕਰੀਏ, 400 ਤੋਂ ਉੱਤੇ ਸ਼ੂਟਿੰਗਸ ਹੋਈਆਂ ਸੀ ਜੀ Extortion ਰਿਲੇਟਡ।
ਜੀ ਜੀ
ਸੋ ਸਾਡੀਆਂ ਇਨਵੈਸਟੀਗੇਸ਼ਨ ਸਾਰੀਆਂ ਚੱਲ ਰਹੀਆਂ ਨੇ, ਹੁਣ ਵੀ ਚੱਲ ਰਹੀਆਂ ਨੇ, ਵੈਰੀ ਐਕਟਿਵਲੀ ਚੱਲ ਰਹੀਆਂ ਨੇ ਔਰ ਇਸ ਦੇ ਤਹਿਤ ਤੁਹਾਨੂੰ in the future, specially in the near future, ਹੋਰ ਵੀ ਅਪਡੇਟਸ ਕਾਫੀ ਆਉਣਗੇ।
ਜੀ, ਤੇ ਸਰ ਤੁਹਾਨੂੰ ਕੀ ਲੱਗਦਾ ਕਿ ਕਿਹੜੇ ਏਰੀਆਜ਼ ਦੇ ਵਿੱਚ ਮੋਸਟਲੀ ਇਹ ਜਿਹੜੇ Extortion ਦੇ ਮਾਮਲੇ ਵੱਧ ਰਹੇ ਨੇ, ਕਿ ਓਨਟਾਰੀਓ ਦੇ ਵਿੱਚ ਹੀ ਨੇ ਜਾਂ ਫਿਰ ਹੋਰ ਪ੍ਰੋਵਿੰਸਿਸ ਦੇ ਵਿੱਚ ਵੀ ਇਹ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ?
ਨਹੀਂ ਜੀ, ਓਨਟਾਰੀਓ ਵਿੱਚ ਵੀ ਨੇ ਤੇ ਬ੍ਰਿਟਿਸ਼ ਕੋਲੰਬੀਆ, BC ਵਿੱਚ ਵੀ ਇਸ ਦੇ ਨਾਲ ਨਾਲ ਸਿਮਿਲਰ
ਜੀ ਜੀ ਮਤਲਬ ਇਹ ਕਹਿ ਸਕਦੇ ਹਾਂ, ਜਿੱਥੇ ਪੰਜਾਬੀ ਕਮਿਊਨਿਟੀ ਜ਼ਿਆਦਾ ਹੈ, ਪੰਜਾਬੀ ਕਾਰੋਬਾਰੀ ਜ਼ਿਆਦਾ ਨੇ, ਉੱਥੇ ਇਹ ਮਾਮਲੇ ਸੁਣਨ ਨੂੰ ਮਿਲ ਰਹੇ ਨੇ।
ਹਾਂਜੀ, ਆਪਣੀ ਸਾਊਥ ਏਸ਼ੀਅਨ ਕਮਿਊਨਿਟੀ ਜਿਹੜਾ ਭਾਈਚਾਰਾ, ਉਸ ਨੂੰ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ।
ਤੇ ਅਕਸਰ ਜਿਵੇਂ ਪੰਜਾਬੀ ਕਮਿਊਨਿਟੀ ਜਿਨ੍ਹਾਂ ਨੂੰ ਟਾਰਗੇਟ ਕੀਤਾ ਜਾਂਦਾ, ਉਹਨਾਂ ਦੇ ਨਾਲ ਜਦੋਂ ਗੱਲ ਕੀਤੀ ਜਾਂਦੀ ਹੈ, ਉਹ ਇਹੀ ਕਹਿੰਦੇ ਨੇ ਕਿ ਉਹ ਬਿਜ਼ਨਸ ਚਲਾਉਣਾ ਉਹਨਾਂ ਨੇ, ਤਾਂ ਕਰਕੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਜਾਂ ਫਿਰ ਵੱਖ-ਵੱਖ ਥਾਵਾਂ ਤੇ ਪ੍ਰਮੋਸ਼ਨਸ ਕਰਨੀਆਂ ਪੈਂਦੀਆਂ ਨੇ, ਤੇ ਜਿਹੜੇ ਐਕਸਟੋਰਸ਼ਨ ਜਿਹੜੇ ਮੰਗਦੇ ਨੇ, ਉਹ ਦੇਖ ਲੈਂਦੇ ਨੇ ਉਹਨਾਂ ਨੂੰ ਉੱਥੋਂ, ਤਾਂ ਉਹਨਾਂ ਨੂੰ ਲੱਗਦਾ ਕਿ ਵਧੀਆ ਪੈਸੇ ਕਮਾ ਰਹੇ ਨੇ, ਤਾਂ ਉਹ ਕਹਿੰਦੇ ਨੇ ਕਿ ਪੀਲ ਪੁਲਿਸ ਨੂੰ ਸਾਡਾ ਜਿਹੜਾ ਸਹਿਯੋਗ ਦੇਣਾ ਚਾਹੀਦਾ ਹੈ। ਤਾਂ ਤੁਹਾਡਾ ਕੀ ਕਹਿਣਾ ਹੈ ਕਿ ਪੀਲ ਪੁਲਿਸ ਕੋਲ ਸਾਰੇ ਅਧਿਕਾਰ ਹੈਗੇ ਨੇ ਜਾਂ ਹਜੇ ਵੀ ਲੋੜ ਹੈਗੀ ਹੈ ਕਿ ਗਵਰਨਮੈਂਟ ਨੂੰ ਅਧਿਕਾਰ ਦੇਣੇ ਚਾਹੀਦੇ ਆ ਪੀਲ ਪੁਲਿਸ ਨੂੰ ਹੋਰ?
ਹਾਂਜੀ, ਜੇ ਕਿਸੇ ਵੀ ਕ੍ਰਾਈਮ ਦੀ ਕੋਈ ਗੱਲ ਆਵੇ ਤਾਂ ਅਸੀਂ ਹਮੇਸ਼ਾ ਉਹਨੂੰ ਸੀਰੀਅਸ ਲੈਂਦੇ ਹਾਂ, ਚਾਹੇ ਕੋਈ ਵੀ ਕ੍ਰਾਈਮ ਹੋਵੇ। ਸੋ ਇਸ ਟਾਈਮ ਤੇ ਆਪਾਂ extortions is one of the primary focus ਕਿ extortion ਦੇ ਕਾਫੀ ਕੇਸ ਆਉਂਦੇ ਹਨ। ਜਿੰਨਾ ਸਾਨੂੰ ਰਿਸੋਰਸ ਵੱਧ ਮਿਲ ਸਕੇ, ਉਨਾ ਹੀ ਵਧੀਆ ਹੁੰਦਾ ਜੀ ਨਾ। ਸੋ ਮੈਂ ਇਦਾਂ ਨਹੀਂ ਕਹੂੰਗਾ ਸਾਡੇ ਕੋਲ ਰਿਸੋਰਸ ਹੈ ਨਹੀਂ ਗੇ, ਰਿਸੋਰਸ ਹੈਗੇ ਹਨ, ਪਰ ਜਦੋਂ ਇਹੋ ਜਿਹੇ ਕੇਸ ਆਉਂਦੇ ਹਨ ਜਿੱਥੇ ਕਿ ਰਿਪੀਟ ਅਫੈਂਸ ਹੋ ਜਾਂਦੇ ਹਨ ਸੇਮ ਟਾਈਪ ਦੇ, ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਗੱਡੀਆਂ ਦੀਆਂ ਚੋਰੀਆਂ ਹੁੰਦੀਆਂ ਪਈਆਂ ਸੀਗੀਆਂ, ਹੁਣ ਐਕਸਟੋਰਸ਼ਨਸ ਕਾਫੀ ਹੋ ਰਹੀਆਂ ਨੇ। ਸੋ ਜਿੰਨੇ ਸਾਡੇ ਕੋਲ ਰਿਸੋਰਸ ਵੱਧ ਹੋਣਗੇ, ਉਨੇ ਬੈਟਰ ਆ। ਸੋ ਅਸੀਂ ਇਹੀ ਉਮੀਦ ਰੱਖਦੇ ਹਾਂ ਕਿ hopefully in the near future ਸਾਨੂੰ ਆਪਣੀ ਪ੍ਰੋਵਿੰਸ਼ੀਅਲ ਗਵਰਨਮੈਂਟ ਤੇ ਫੈਡਰਲ ਗਵਰਨਮੈਂਟ ਆਪਾਂ ਨੂੰ ਇਸ ਵਿੱਚ ਮਦਦ ਕਰੂਗੀ।
ਜੀ, ਤੇ ਜਦੋਂ ਕਿਸੇ ਨੂੰ ਐਕਸਟੋਰਸ਼ਨ ਲਈ ਕਾਲ ਆਉਂਦੀ ਹੈ ਤਾਂ ਜਿਹੜਾ ਉਹ ਨੰਬਰ ਹੁੰਦਾ ਹੈ, ਕੀ ਪੀਲ ਪੁਲਿਸ ਉਹਨੂੰ ਟਰੇਸ ਕਰ ਸਕਦੀ ਹੈ?
ਹਾਂਜੀ, ਸਾਡੇ ਕੋਲ ਇਨਵੈਸਟੀਗੇਸ਼ਨ ਕਰਨ ਲਈ ਬਹੁਤ ਹੀ ਜ਼ਿਆਦਾ ਅਲੱਗ-ਅਲੱਗ ਤਰ੍ਹਾਂ ਦੇ ਮੈਥਡ ਹੁੰਦੇ ਹਨ, ਜੋ ਕਿ ਮੈਂ ਇੱਥੇ ਡਿਸਕਸ ਨਹੀਂ ਕਰ ਸਕਦਾ, ਪਰ ਜਨਰਲੀ ਸਪੀਕਿੰਗ ਅਸੀਂ ਸਭ ਟਾਈਪਸ ਦੀ ਕਾਲਾਂ ਨੂੰ ਟਰੇਸ ਕਰ ਸਕਦੇ ਹਾਂ ਕਿਸੇ ਨਾ ਕਿਸੇ ਤਰੀਕੇ ਨਾਲ। ਕਈਆਂ ਨੂੰ ਟਾਈਮ ਜ਼ਿਆਦਾ ਲੱਗ ਜਾਂਦਾ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਾਫੀ ਇਹੋ ਜਿਹੀਆਂ ਐਪਸ ਆ ਚੁੱਕੀਆਂ ਨੇ। ਆਪਾਂ ਫੋਰ ਐਗਜ਼ਾਮਪਲ WhatsApp ਦੀ ਗੱਲ ਕਰੀਏ, ਉਹ ਇਨਕ੍ਰਿਪਟਡ ਐਪ ਹੈ। ਸੋ ਜਦੋਂ ਇਹੋ ਜਿਹੀਆਂ ਐਪਸ, ਅੱਜ ਕੱਲ੍ਹ ਟੈਕਨੋਲੋਜੀ ਗਾਹਾਂ ਕੰਪਲੈਕਸ ਹੋ ਰਹੀ ਹੈ, ਉਸ ਦੇ ਨਾਲ ਨਾਲ ਸਾਡੀ ਇਨਵੈਸਟੀਗੇਸ਼ਨ ਵੀ ਹੋਰ ਕੰਪਲੈਕਸ ਹੋ ਜਾਂਦੀਆਂ ਨੇ, ਹੁਣ ਟਾਈਮ ਜ਼ਿਆਦਾ ਲੱਗਦਾ ਹੈ।
ਓਕੇ, ਤੇ ਇੱਥੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਦੱਸ ਦਈਏ ਕਿ ਸਾਡਾ ਲਾਈਵ ਪ੍ਰੋਗਰਾਮ ਚੱਲ ਰਿਹਾ ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਆਫੀਸਰ ਮਨਦੀਪ ਖੱਟੜਾ ਜੀ ਸਾਡੇ ਨਾਲ ਮੌਜੂਦ ਹੈਗੇ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣਾ ਸਵਾਲ ਪੁੱਛ ਸਕਦੇ ਹੋ ਸੈਲਫ ਡਿਫੈਂਸ ਨੂੰ ਲੈ ਕੇ, ਜਾਂ ਫਿਰ ਕੈਨੇਡਾ ਦੇ ਵਿੱਚ ਜੋ ਕ੍ਰਾਈਮ ਵਧਿਆ ਹੋਇਆ ਇਸ ਰਿਗਾਰਡਿੰਗ ਵੀ ਤੁਸੀਂ ਆਪਣੀ ਗੱਲਬਾਤ ਹੈ ਜਿਹੜੀ ਕਰ ਸਕਦੇ ਹੋ। ਤੇ ਕਾਲਰ ਸਾਡੇ ਨਾਲ ਜੁੜ ਚੁੱਕੇ ਨੇ, ਪਹਿਲੀ ਕਾਲ ਲੈਣ ਜਾ ਰਹੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ, ਕਿੱਥੋਂ ਗੱਲ ਕਰ ਰਹੇ ਹੋ ਜੀ ਤੇ ਕੀ ਸਵਾਲ ਪੁੱਛਣਾ ਚਾਹੁੰਦੇ ਹੋ?
ਮੈਂ ਬਰੈਂਪਟਨ ਤੋਂ ਕੈਨ ਸਿੰਘ ਬੋਲ ਰਿਹਾ। ਗੱਲ ਕਰ ਰਹੀ ਸੀ ਖੱਟੜਾ।
ਜੀ ਬਿਲਕੁਲ ਜੀ, ਤੁਸੀਂ ਗੱਲ ਕਰ ਸਕਦੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਹੈਲੋ ਖੱਟੜਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਨਾ ਇੱਕ ਰਿਕੁਐਸਟ ਕਰਦਾ, ਤੁਸੀਂ ਨਾ ਆਪਣੇ ਆਫੀਸਰ ਨਾਲ ਕੰਟੈਕਟ ਕਰੋ। ਮੈਂ ਤੁਹਾਨੂੰ ਦੋ ਨੁਕਤੇ ਦੱਸਦਾ, ਜੇ ਇਹ ਦੋ ਨੁਕਤੇ ਤੁਸੀਂ ਕਰ ਸਕੋ ਨਾ ਤਾਂ ਮੇਰਾ ਖਿਆਲ 75% ਐਕਸਟੋਰਸ਼ਨ ਘਟ ਜਾਣ। ਇੱਕ ਤਾਂ ਜਿਹੜੇ ਕਾਰਾਂ ਦੇ ਨਾ ਕਾਲੇ ਸ਼ੀਸ਼ੇ ਨੇ, ਇਹਨਾਂ ਦੀ ਕਾਲੀਆਂ ਫਿਲਮਾਂ ਨੇ, ਇਹ ਬੈਨ ਕਰ ਦਿੱਤੀਆਂ ਜਾਣ। ਇਹਨਾਂ ਤੇ ਕੋਈ ਖਰਚ ਨਹੀਂ ਆਉਣਾ, ਨਾ ਸਰਕਾਰ ਦਾ ਨਾ ਕਿਸੇ ਡਿਪਾਰਟਮੈਂਟ ਦਾ।
ਹੂੰ ਹੂੰ
ਨੰਬਰ 2, ਜੇ ਸੈਲਫ ਡਿਫੈਂਸ ਦਾ ਲਾ ਬਣਾ ਦਿੱਤਾ ਜਾਵੇ ਕਿ ਅਗਰ ਤੁਹਾਡੇ ਤੇ ਕੋਈ ਆ ਕੇ ਅਟੈਕ ਕਰਦਾ, ਤੁਸੀਂ ਉਹਨੂੰ ਜੋ ਮਰਜ਼ੀ ਕਰ ਸਕਦੇ ਆ, ਤਾਂ ਐਕਸਟੋਰਸ਼ਨਾਂ ਘਟ ਜਾਣਗੀਆਂ।
ਇਹਨਾਂ ਚੀਜ਼ਾਂ ਦੇ ਪਿੱਛੇ ਤੁਸੀਂ ਆਪਣੇ ਅਫੀਸਰ ਨੂੰ ਪ੍ਰੈਸ਼ਰਾਈਜ਼ ਕਰੋ ਵੀ ਇਹ ਦੋ ਕੰਮ ਕਰ ਲਓ, ਆਪਣੇ ਆਪ ਇੱਕ ਸਭ ਕੁਝ ਘਟ ਜਾਊਗਾ।
ਠੀਕ ਹੈ ਜੀ, ਹਾਂਜੀ।
ਕੋਈ ਉੱਪਰ ਖਰਚ ਨਹੀਂ ਹੋਣਾ, ਕੁਝ ਨਹੀਂ ਹੋਣਾ।
ਠੀਕ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ ਕਾਲ ਕਰਨ ਦੇ ਲਈ। ਤੇ ਨਾਲ ਹੀ ਹੋਰ ਕਾਲਰਸ ਵੀ ਨੇ ਜਿਹੜੇ ਉਹ ਕਾਲ ਕਰ ਸਕਦੇ ਨੇ। ਤੇ ਕਾਲਰਸ ਨੂੰ ਇੱਕ ਵਾਰੀ ਫਿਰ ਤੋਂ ਬੇਨਤੀ ਕਰਦੀ ਕਿ ਜਦੋਂ ਤੁਸੀਂ ਕਾਲ ਕਰਦੇ ਹੋ ਲਾਈਵ ਪ੍ਰੋਗਰਾਮ ਦੇ ਵਿੱਚ, ਤਾਂ ਤੁਸੀਂ ਲਾਈਨ ਦੇ ਵਿੱਚ ਜੁੜ ਜਾਂਦੇ ਹੋ, ਤੁਹਾਨੂੰ ਥੋੜੀ ਦੇਰ ਵੇਟ ਕਰਨੀ ਪੈਂਦੀ ਹੈ, ਤਾਂ ਪਲੀਜ਼ ਕਿਰਪਾ ਕਰਕੇ ਕਾਲ ਹੈ ਜਿਹੜੀ ਉਹ ਕੱਟ ਨਾ ਕਰਿਆ ਕਰੋ। ਜਿੱਦਾਂ ਹੀ ਤੁਸੀਂ ਲਾਈਵ ਸਾਡੇ ਨਾਲ ਜੁੜ ਜਾਓਗੇ ਤਾਂ ਮੈਂ ਤੁਹਾਡੇ ਨੰਬਰ ਦੇ ਲਾਸਟ 4 ਡਿਜਿਟ ਅਨਾਉਂਸ ਕਰੂੰਗੀ। ਉਸ ਦਾ ਮਤਲਬ ਕਿ ਤੁਸੀਂ ਲਾਈਵ ਪ੍ਰੋਗਰਾਮ 'ਚ ਜੁੜ ਚੁੱਕੇ ਹੋ ਤੇ ਆਪਣਾ ਸਵਾਲ ਹੈ ਜਿਹੜਾ ਤੁਸੀਂ ਰੱਖ ਸਕਦੇ ਹੋ ਜਾਂ ਕੋਈ ਜੇ ਸਲਾਹ ਦੇਣੀ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਜ਼ਰੂਰ ਇੱਥੇ ਗੱਲ ਕਰ ਸਕਦੇ ਹੋ। ਬਿਲਕੁਲ ਜੀ, ਤਾਂ ਜਿਵੇਂ ਇਹਨਾਂ ਨੇ, ਇਸ ਕਾਲਰ ਨੇ ਸੈਲਫ ਡਿਫੈਂਸ ਦੀ ਗੱਲ ਕੀਤੀ ਹੈ, ਤਾਂ ਸੈਲਫ ਡਿਫੈਂਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਆ?
ਹਾਂਜੀ, ਦੇਖੋ, ਸੈਲਫ ਡਿਫੈਂਸ ਨੂੰ ਲੈ ਕੇ ਨਾ ਆਪਣੇ ਕਾਫੀ ਮਿਸਕਨਸੈਪਸ਼ਨਸ ਜਾਂ ਮਿਸਅੰਡਰਸਟੈਂਡਿੰਗ ਨੇ ਆਪਣੇ ਕੋਲ। ਜੋ ਇੱਥੇ ਦਾ ਜਿਹੜਾ ਸੈਲਫ ਡਿਫੈਂਸ ਲਾਅ ਹੈ ਜੀ, ਉਹ ਹੈਗਾ ਕ੍ਰਿਮੀਨਲ ਕੋਡ ਦੇ ਅੰਡਰ। ਜਿਹੜਾ ਕ੍ਰਿਮੀਨਲ ਕੋਡ ਆਪਣਾ, ਉਹ ਇੱਕ ਕਹਿ ਲਓ ਵੀ ਫੈਡਰਲ ਸਟੈਚੂਟ ਹੈ ਉਹ। ਸੋ ਉਸ ਦੇ ਤਹਿਤ ਆਪਾਂ ਨੂੰ ਸੈਲਫ ਡਿਫੈਂਸ ਦੇ ਵਿੱਚ ਜ਼ਰੂਰ ਪਾਵਰ ਦਿੱਤੀ ਗਈ ਹੈ। ਪਰ ਜੋ ਸੈਲਫ ਡਿਫੈਂਸ ਹੈ ਜੀ, ਉਹ ਤੁਸੀਂ ਇੱਥੇ ਜੋ ਮੈਂ ਤੁਹਾਨੂੰ ਸਿੰਪਲੀ ਸਮਝਾ ਸਕਦਾ ਕਿ ਅਗਰ ਤੁਹਾਨੂੰ ਕੋਈ ਸਿਚੁਏਸ਼ਨ ਹੋਵੇ, ਚਾਹੇ Extortion ਹੋਵੇ, ਚਾਹੇ ਕੋਈ ਹੋਰ ਗੱਲਬਾਤ ਹੋਵੇ, ਚਾਹੇ ਤੁਹਾਡੇ ਘਰ ਦੇ ਅੰਦਰ ਕੋਈ ਚੋਰੀ ਕਰਨ ਆਇਆ ਹੋਵੇ, ਬ੍ਰੇਕ ਐਂਡ ਐਂਟਰ, ਤੁਹਾਨੂੰ ਕੋਈ ਰੌਬ ਕਰਨ, ਕੁਝ ਵੀ ਇਹੋ ਜਿਹੀ ਗੱਲਬਾਤ ਹੋਵੇ, ਪਰ ਜਦੋਂ ਤੁਹਾਨੂੰ ਕੋਈ ਅਟੈਕ ਕਰ ਰਿਹਾ ਹੈ ਕਿਸੇ ਵੀ ਤਰੀਕੇ ਨਾਲ, ਚਾਹੇ ਉਹਦੇ ਕੋਲ ਹਥਿਆਰ ਹੈ, ਗਨ ਹੈ, ਚਾਹੇ ਕੋਈ ਵੀ ਇਹੋ ਜਿਹੀ ਚੀਜ਼ ਹੈ ਜਿਸ ਨਾਲ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜਾਨ ਖਤਰੇ 'ਚ ਹੈ, ਤੁਹਾਨੂੰ ਉਹਨੇ ਮਾਰ ਦੇਣਾ ਹੈ, ਤੁਸੀਂ ਉਸ ਮੌਕੇ ਤੇ ਅਗਰ ਤੁਸੀਂ ਇੰਨਾ ਜਸਟੀਫਾਈ ਕਰ ਸਕਦੇ ਹੋ ਵੀ ਹਾਂਜੀ, ਮੈਨੂੰ ਇਸ ਮੌਕੇ ਤੇ ਜੇ ਮੈਂ ਨਾ ਐਕਸ਼ਨ ਲਿਆ ਤਾਂ ਮੈਂ ਮਰ ਜਾਊਂਗਾ, ਤਾਂ ਤੁਸੀਂ ਸੈਲਫ ਡਿਫੈਂਸ ਵਿੱਚ ਐਕਟ ਕਰ ਸਕਦੇ ਹੋ। ਈਵਨ ਤੱਕ ਤੁਸੀਂ ਉਹਨਾਂ ਨੂੰ ਅਗਰ ਤੁਹਾਨੂੰ ਸ਼ੂਟ ਵੀ ਕਰਨਾ ਪਵੇ, ਤੁਸੀਂ ਕਰ ਸਕਦੇ ਹੋ। ਪਰ ਅਗੇਨ, ਹਰ ਇੱਕ ਸਿਚੁਏਸ਼ਨ ਅਲੱਗ-ਅਲੱਗ ਹੁੰਦੀ ਹੈ। ਮੈਂ ਜਨਰਲੀ ਨਹੀਂ ਕਹਿ ਸਕਦਾ ਵੀ ਹਾਂ, ਅਗਰ ਤੁਹਾਡੇ ਅੰਦਰ ਕਿਸੇ ਨੇ ਦਰਵਾਜ਼ਾ ਤੋੜ ਕੇ ਅੰਦਰ ਆ ਗਿਆ, ਤੁਸੀਂ ਉਹਨੂੰ ਸ਼ੂਟ ਕਰ ਦੋ, ਇੱਕ ਨਹੀਂ ਹੁੰਦਾ। ਪਰ ਹਾਂ, ਅਗਰ ਤੁਹਾਨੂੰ ਕੋਈ ਅਟੈਕ ਕਰ ਰਿਹਾ ਹੈ, ਤੁਹਾਨੂੰ ਲੱਗ ਰਿਹਾ ਵੀ ਤੁਹਾਡੀ ਜਾਂ ਤੁਹਾਡੇ ਫੈਮਿਲੀ ਮੈਂਬਰ ਦੀ ਕਿਸੇ ਦੀ ਜਾਨ ਖਤਰੇ 'ਚ ਹੈ, ਤੁਹਾਨੂੰ ਜੋ ਵੀ ਐਕਸ਼ਨ ਉਸ ਟਾਈਮ ਲੱਗਦਾ ਸਹੀ ਹੈ, ਤੁਸੀਂ ਉਹ ਲੈ ਸਕਦੇ ਹੋ।
ਬਿਲਕੁਲ ਜੀ। ਤੇ ਜਿਵੇਂ ਇੱਥੇ ਆਪਾਂ ਗਨ ਕ੍ਰਾਈਮ ਦੀ ਗੱਲ ਕਰਦੇ ਹਾਂ ਤਾਂ ਕਾਫੀ ਥਾਵਾਂ ਦੇ ਉੱਤੇ ਗੋਲੀਬਾਰੀ ਕਰ ਦਿੱਤੀ ਜਾਂਦੀ ਹੈ ਤੇ ਕਈ ਵਾਰੀ ਸੁਣਨ ਚ ਆਉਂਦਾ ਕਿ ਟਾਰਗੇਟਿਡ ਸ਼ੂਟਿੰਗ ਹੈ ਤੇ ਕਈ ਵਾਰੀ ਮਿਸਟੇਕਨ ਆਇਡੈਂਟੀਟੀ ਦੇ ਵੀ ਮਾਮਲੇ ਜਿਹੜੇ ਪਾਏ ਜਾਂਦੇ ਨੇ। ਤਾਂ ਮੋਸਟਲੀ ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੀਆਂ ਸ਼ੂਟਿੰਗਸ ਹੁੰਦੀਆਂ ਨੇ? ਜਿਵੇਂ ਪਲਾਜ਼ਿਆਂ ਦੇ ਵਿੱਚ ਵੀ ਹੁੰਦੀਆਂ ਨੇ, ਰੀਸੈਂਟਲੀ ਆਪਾਂ ਕਾਫੀ ਮਾਮਲੇ ਦੇਖਣ ਨੂੰ ਮਿਲੇ, ਤਾਂ ਕੀ ਉਹ ਟਾਰਗੇਟਿਡ ਸੀ ਜਾਂ ਮਿਸਟੇਕਨ ਆਇਡੈਂਟੀਟੀ ਦੇ ਮਾਮਲੇ ਸੀ?
ਦੇਖੋ ਜੀ, ਜੇ ਆਪਾਂ ਪਿੱਛੇ ਮੁੜ ਕੇ ਦੇਖੀਏ ਤਾਂ ਕਾਫੀ ਜ਼ਿਆਦਾ ਜੋ ਆਪਣੇ GTA ਇਲਾਕੇ 'ਚ, not just Peel region, Toronto ਦੀ ਗੱਲ ਕਰੀਏ, ਕਿਤੇ ਵੀ ਕਰੀਏ ਆਪਾਂ, ਜੋ ਜੋ ਸ਼ੂਟਿੰਗ ਹੁੰਦੀਆਂ ਸੀਗੀਆਂ ਪਹਿਲਾਂ, ਕਾਫੀ ਜ਼ਿਆਦਾ ਉਹ ਹੁੰਦੀਆਂ ਸੀਗੀਆਂ ਗੈਂਗ ਰਿਲੇਟਡ, ਡਰੱਗ ਰਿਲੇਟਡ। ਉਹਨਾਂ ਨੂੰ ਆਪਾਂ ਟਾਰਗੇਟਡ ਜਾਂ ਆਈਸੋਲੇਟਡ ਕਹਿੰਦੇ ਸੀਗੇ, ਕਿਉਂਕਿ ਉਹਦੇ ਵਿੱਚ ਆਮ ਆਪਣੀ ਜਿਹੜੀ ਕਮਿਊਨਿਟੀ ਆ, ਨਾਗਰਿਕ ਨੇ, ਉਹ ਇਹੋ ਜਿਹੇ ਕੰਮਾਂ 'ਚ ਨਹੀਂ ਇਨਵੋਲਵ ਹੈਗੇ, ਸੋ ਉਹਨਾਂ ਨੂੰ ਨਹੀਂ ਇਸ ਨਾਲ ਇਫੈਕਟ ਹੁੰਦਾ ਸੀਗਾ ਜ਼ਿਆਦਾਤਰ। ਪਰ ਜੋ ਐਕਸਟੋਰਸ਼ਨਸ ਹੈ, ਉਹ ਡਿਫਰੈਂਟ ਮਾਮਲਾ ਹੈ ਨਾ।
ਜੀ, ਜੀ,
ਉਸ ਦੇ ਵਿੱਚ ਜੋ ਕਾਫੀ ਆਪਣੀ ਫੈਮਲੀਆਂ ਜਾਂ ਬਿਜ਼ਨਸ ਉੱਤੇ ਹਮਲਾਵਰੀ ਕੀਤੀ ਜਾਂਦੀ ਹੈ, ਉਹ ਇਨੋਸੈਂਟ, ਆਮ, ਅਜੀਬ, ਅੱਛੇ ਲੋਕ ਹੁੰਦੇ ਹਨ ਜੀ। ਸੋ ਉਸ ਦੇ ਵਿੱਚ ਸੋ ਜਿਹੜੀਆਂ ਹੁਣ ਅਦਰ ਰੈਂਡਮ ਸ਼ੂਟਿੰਗਸ ਹੁੰਦੀਆਂ ਨੇ, ਕਈ ਵਾਰ ਉਹ ਆਪਾਂ ਕਹਿ ਨਹੀਂ ਸਕਦੇ ਵੀ ਉਹ ਹੋ ਸਕਦਾ ਵੀ ਉਹ ਟਾਰਗੇਟ ਹੋਣ ਜਾਂ ਨਾ ਹੋਣ ਨਾ, ਪਰ ਅਗਰ ਜਨਰਲੀ ਸਪੀਕਿੰਗ ਜੋ ਸ਼ੂਟਿੰਗਸ ਹੁੰਦੀਆਂ ਸੀ ਪਹਿਲਾਂ, ਉਹ ਹੁੰਦੀਆਂ ਸੀਗੀਆਂ ਕਾਫੀ ਜੋ ਬੰਦੇ ਗਲਤ ਕੰਮਾਂ 'ਚ ਇਨਵੋਲਵ ਹੁੰਦੇ ਸਨ ਪਹਿਲੇ ਟਾਈਮਾਂ ਦੇ ਵਿੱਚ।
ਜੀ, ਜੀ, ਜੀ।
ਅੱਜ ਕੱਲ੍ਹ ਜੋ ਹੋ ਰਹੀਆਂ ਨੇ, ਸਪੈਸ਼ਲੀ ਜੋ ਘਰਾਂ ਉੱਤੇ, ਬਿਜ਼ਨਸ ਉੱਤੇ ਹੋ ਰਹੀਆਂ ਨੇ, ਉਹ ਉਹਨਾਂ ਦਾ ਹੋਰ ਮਾਮਲਾ ਹੈ।
ਬਿਲਕੁਲ ਜੀ। ਤੇ ਜਿਵੇਂ ਤੁਸੀਂ ਗੱਲ ਕੀਤੀ ਕਿ 2023 ਤੋਂ ਜਿਹੜੇ Extortion ਦੇ ਮਾਮਲੇ ਵਧਣ ਲੱਗੇ ਨੇ, ਤਾਂ ਉਸ ਤੋਂ ਪਹਿਲਾਂ ਦੇ ਜੇ ਆਪਾਂ ਗੱਲ ਕਰੀਏ ਤਾਂ ਉਦੋਂ ਇਦਾਂ ਦੇ ਕੋਈ ਮਾਮਲੇ ਨਹੀਂ ਦੇਖਣ ਨੂੰ ਮਿਲਦੇ ਸੀ ਜਾਂ ਕੋਈ ਕੋਈ ਸੁਣਨ ਨੂੰ ਮਿਲਦਾ ਹੁੰਦਾ ਸੀ ਉਦੋਂ?
ਇਹ ਐਕਸਟੋਰਸ਼ਨਸ ਹੁਣ ਦੀਆਂ ਨਹੀਂ, ਇਹ ਬਹੁਤ ਪਹਿਲਾਂ ਦੀ ਵੀ Extortion ਚੱਲਦੀਆਂ, ਪਰ ਉਹ ਅਲੱਗ ਤਰ੍ਹਾਂ ਦੀ Extortion ਹੁੰਦੀ ਸੀਗੀ। ਉਹ Extortion ਪਹਿਲੀ ਗੱਲ ਤਾਂ ਹੈ ਕਿ ਆਪਣੀ ਜੋ ਸਾਊਥ ਏਸ਼ੀਅਨ ਕਮਿਊਨਿਟੀ ਹੈ, ਉਹਨੂੰ ਟਾਰਗੇਟ ਨਹੀਂ ਕਰਦੀਆਂ ਸੀਗੀਆਂ। ਉਹ Extortion ਕੋਈ ਵੀ ਵਿਅਕਤੀ ਜਿਹਨੂੰ ਲੱਗ ਜਾਂਦਾ ਸੀ ਪਤਾ ਵੀ ਮੈਂ ਇਸ ਤਰੀਕੇ ਨਾਲ ਐਕਸਟੋਰਟ ਕਰਕੇ ਕਿਸੇ ਤੋਂ ਪੈਸਾ, ਜੁਐਲਰੀ ਜਾਂ ਕੋਈ ਮਹਿੰਗੀ ਚੀਜ਼ ਲੈ ਸਕਦਾ। ਸੋ ਬਹੁਤ ਘੱਟ ਕੇਸ ਹੁੰਦੇ ਸਨ, ਬਹੁਤ ਹੀ ਰੇਅਰ ਦੇਖਣ ਨੂੰ ਮਿਲਦਾ ਸੀਗਾ ਇਹ ਕੇਸ, ਪਰ ਹੁਣ ਪਿਛਲੇ 3-4 ਸਾਲਾਂ ਚ ਆਪਣੇ ਸਾਹਮਣੇ ਹੀ ਹੈ ਨਾ ਵੀ ਹਾਲਾਤ ਕੀ ਹਨ।
ਬਿਲਕੁਲ ਜੀ। ਤੇ ਇੱਕ ਇਹ ਵੀ ਨਾ ਕਮਿਊਨਿਟੀ ਦੇ ਲੋਕਾਂ ਨਾਲ ਜਦੋਂ ਗੱਲ ਕਰਦੇ ਆ ਤਾਂ ਸੁਣਨ ਨੂੰ ਮਿਲ ਰਿਹਾ ਹੈ ਕਿ ਇੰਟਰਨੈਸ਼ਨਲ ਸਟੂਡੈਂਟਸ ਬਹੁਤ ਜ਼ਿਆਦਾ ਇਨਵੋਲਵ ਨੇ ਇਹ ਸਾਰੇ ਕੰਮਾਂ ਦੇ ਵਿੱਚ। ਅੱਗੇ ਗੱਲ ਕਰਨ ਤੋਂ ਪਹਿਲਾਂ ਇੱਕ ਕਾਲ ਆ ਚੁੱਕੀ ਹੈ, ਕਾਲ ਲੈਂਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ ਜੀ ਤੇ ਕੀ ਸਵਾਲ ਹੈ ਤੁਹਾਡਾ?
ਮੈਂ ਟੋਰਾਂਟੋ ਤੋਂ ਗੱਲ ਕਰ ਰਿਹਾ ਜੀ।
ਜੀ ਜੀ।
ਤੇ ਮੈਂ ਗੱਲ ਇਹ ਕਰਨਾ ਚਾਹੁੰਦਾ, ਤੁਸੀਂ ਆਹ ਟੌਪਿਕ ਜਿਹੜਾ ਲਿਆ ਹੈ, ਬਹੁਤ ਇੰਪੋਰਟੈਂਟ ਹੈ Extortion ਦਾ। ਮੈਂ ਇਹ ਅਰਜ਼ ਕਰਨਾ ਚਾਹੁੰਦਾ ਕਿ 30 ਸਾਲ ਪਹਿਲਾਂ ਜਦੋਂ Canada ਸੀ ਆਏ ਸੀ ਤੇ ਬਹੁਤ ਪੀਸਫੁਲ ਕੰਟਰੀ ਸੀ, ਦੁਨੀਆ ਦੇ ਵਿੱਚ ਮੇਰਾ ਖਿਆਲ ਇੱਕ ਨੰਬਰ ਜਾਂ ਦੋ ਨੰਬਰ ਤੇ ਆਉਂਦਾ ਸੀ ਤੇ ਕੋਈ ਜੁਰਮ ਨਹੀਂ ਸਨ ਹੁੰਦੇ ਤੇ ਲੋਕੀ ਬੜੀ ਬੇਫਿਕਰੀ ਨਾਲ ਘੁੰਮਦੇ ਸਨ। ਤੇ ਹੁਣ ਅੱਜ ਕੱਲ੍ਹ Extortion ਦੀਆਂ ਜਿਹੜੀਆਂ ਘਟਨਾਵਾਂ ਨੇ ਜ਼ਿਆਦਾ ਵਧ ਰਹੀਆਂ ਨੇ, ਇਹਦੇ ਨਾਲ ਬਹੁਤ ਪਰੇਸ਼ਾਨੀ ਵੱਧ ਗਈ ਹੈ। ਸਮਝ ਇਹ ਨਹੀਂ ਆਉਂਦੀ ਕਿ ਇਹ ਜਿਹੜੀ ਇਹ ਕਮੀ ਹੈ, ਇਹ ਕਿੱਥੇ ਕਿਹੜੇ ਲੈਵਲ ਤੇ ਹੈ, ਵੀ ਪੁਲਿਸ ਦੇ ਲੈਵਲ ਤੇ ਹੈ ਜਾਂ ਸਾਡੀਆਂ ਕੋਰਟ ਕਚਹਿਰੀਆਂ 'ਚ ਨੇ ਜਾਂ ਸਾਡੇ ਜਿਹੜੇ ਲਾਅ ਨੇ ਉਹ ਇੰਨੇ ਕਮਜ਼ੋਰ ਨੇ ਕਿ ਇਹ ਜਿਹੜੇ ਕ੍ਰਿਮੀਨਲ ਨੇ ਇਹਨਾਂ ਨੂੰ ਡਰ ਹੀ ਨਹੀਂ ਬਿਲਕੁਲ, ਔਰ ਇਹ ਦਿਨ ਦਿਨ ਜੁਰਮ ਜਿਹੜੇ ਨੇ ਵੱਧਦੇ ਜਾਂਦੇ ਨੇ, ਕਾਰ ਥੈਫਟ ਤੇ ਕੇਸ, ਫਿਰ ਜੁਐਲਰੀ ਸ਼ਾਪ ਦੇ, ਫਿਰ ਔਰ ਕਨਵੀਨੀਅੰਸ ਸਟੋਰ, ਔਰ ਇਹਨਾਂ ਦੇ ਹੌਸਲੇ ਕਿਉਂ ਇੰਨੇ ਵੱਧਦੇ ਨੇ? ਇੱਕ ਇਹ ਪਤਾ ਲੱਗਿਆ ਕਿ ਇਹਨਾਂ ਦੀ ਜਦੋਂ ਪੁਲਿਸ ਫੜ ਕੇ ਲਿਆਉਂਦੀ ਹੈ ਕੋਰਟ ਦੇ ਵਿੱਚ, ਇਹਨਾਂ ਦੀ ਬੇਲ ਜਿਹੜੀ ਉਹ ਬੜੀ ਜਲਦੀ ਹੋ ਜਾਂਦੀ ਹੈ ਔਰ ਇਹ ਜਦੋਂ ਛੁੱਟ ਜਾਂਦੇ ਨੇ ਫਿਰ ਰਿਪੀਟਡ ਅਫੈਂਡਰ ਬਣ ਜਾਂਦੇ ਨੇ। ਜੇ ਇਸ ਤਰੀਕੇ ਨਾਲ ਤੇ ਜੇ ਇਸ ਤਰ੍ਹਾਂ ਛੱਡ ਦਿੱਤਾ ਜਾਏ ਫਰੀ ਦੇ ਤੇ ਦੁਬਾਰਾ ਕਰਨਗੇ ਜਾਂ ਇਹਨਾਂ ਨੂੰ ਫਿਰ ਇੱਥੋਂ Deport ਕਰਤਾ ਜਾਏ। ਕੀ ਖਿਆਲ ਹੈ ਤੁਹਾਡਾ?
ਬਿਲਕੁਲ ਜੀ, ਤੁਸੀਂ ਟੀਵੀ ਸਕਰੀਨ ਤੇ ਜੀ ਸੁਣ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ ਤੁਸੀਂ ਕਾਲ ਕੀਤੀ ਤੇ ਜਿਹੜਾ ਕੁਐਸਚਨ ਹੈ ਤੁਸੀਂ ਰੇਜ਼ ਕੀਤਾ ਆ। ਬਿਲਕੁਲ, ਜਿਵੇਂ ਕਾਲਰ ਨੇ ਬੇਲ ਦੀ ਗੱਲ ਕੀਤੀ ਕਿ ਬੇਲ ਮਿਲ ਜਾਂਦੀ ਹੈ ਤਾਂ ਉਹੀ ਫਿਰ ਰਿਪੀਟ ਅਫੈਂਡਰਸ ਬਣ ਜਾਂਦੇ ਨੇ, ਤਾਂ ਬੇਲ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ, ਜਿਹੜਾ ਰਿਪੀਟ ਅਫੈਂਡਰ ਵਾਲਾ ਮਾਮਲਾ ਜੀ, ਇਹ ਹੁਣ ਆਬਵੀਅਸਲੀ ਆਪਣਾ ਇਹ ਡਿਸਕਸ਼ਨ ਚ ਆ ਗਿਆ ਹੈ, ਮੇਨ ਸਟ੍ਰੀਮ ਤੇ ਆ ਗਿਆ, ਸਭ ਨੂੰ ਹੁਣ ਇਸ ਦੀ ਜਾਗਰੂਕਤਾ ਹੈ, ਪਰ ਇਹ ਮਾਮਲਾ ਕਾਫੀ ਪਹਿਲਾਂ ਦਾ ਚੱਲ ਰਿਹਾ ਜੀ। ਮੈਨੂੰ ਪੁਲਿਸਿੰਗ ਚ ਆਲਮੋਸਟ ਹੁਣ 16 ਸਾਲ ਹੋ ਗਏ। ਪਹਿਲਾਂ ਵੀ ਅਸੀਂ ਦੇਖਦੇ ਸੀ ਵੀ ਕਾਫੀ ਅਸੀਂ ਕੋਈ ਕੇਸ ਜਿਹੜੇ ਕੋਰਟ ਸਾਹਮਣੇ ਲੈ ਕੇ ਆਉਣੇ, ਰੋਬਰੀ ਕੇਸ ਹੋ ਗਏ, ਬ੍ਰੇਕ ਐਂਡ ਐਂਟਰਸ, ਹੋਰ ਕੋਈ ਵੀ ਕੇਸ ਹੋਣੇ, ਕਾਫੀ ਟਾਈਮ ਜਿਹੜੇ ਅਪਰਾਧੀ ਹੁੰਦੇ ਸਨ, ਉਹਨਾਂ ਨੂੰ ਕਾਫੀ ਛੇਤੀ ਬੇਲ ਮਿਲ ਜਾਂਦੀ ਸੀ। ਸੋ ਹੁਣ ਆਫ ਕੋਰਸ ਸਾਡੇ ਚੀਫ ਨੇ ਵੀ, ਸਾਰੇ ਕੈਨੇਡੀਅਨ ਚੀਫਸ ਨੇ ਇਹ ਮਾਮਲਾ ਚੱਕਿਆ ਹੋਇਆ ਕਈ ਸਾਲਾਂ ਦਾ ਤੇ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਜੀ, ਮਿਊਨਿਸਪਲ ਲੈਵਲ, ਪ੍ਰੋਵਿੰਸ਼ੀਅਲ, ਫੈਡਰਲ, ਸਭ ਲੈਵਲ ਤੇ ਇਸ ਦੀ ਉਹ ਅਵੇਅਰਨੈਸ, ਐਡਵੋਕੇਸੀ ਕਰਦੇ ਹਨ ਕਿ ਜੋ ਆਪਣਾ ਬੇਲ ਸਿਸਟਮ ਹੈ, ਇਸ ਵਿੱਚ ਰਿਫਾਰਮ ਹੋਣੀ ਚਾਹੀਦੀ ਹੈ। ਉਹ ਆਈਆਂ ਵੀ ਨੇ, ਚੇਂਜਸ ਆ ਰਹੀਆਂ ਨੇ ਆਪਣੇ ਰੀਸੈਂਟਲੀ ਜੋ ਹੋਏ ਸੀ ਬਿਲਸ ਚੇਂਜਸ। ਸੋ ਸਾਡਾ ਵੀ ਇਹੀ ਹੋਪ ਹੈ ਕਿ ਇਸ ਚੇਂਜਸ ਆਉਂਦੀਆਂ ਰਹਿਣ ਕਿ ਜੋ ਬੇਲ ਦਾ ਪ੍ਰੋਸੈਸ ਹੈ, ਸਪੈਸ਼ਲੀ ਰਿਪੀਟ ਅਫੈਂਡਰ ਹਨ, ਵਾਇਲੈਂਟ ਅਫੈਂਡਰ ਹਨ, ਜਿਹੜੇ ਆਪਣੇ ਲੋਕਾਂ ਨੂੰ ਇੰਨਾ ਨੁਕਸਾਨ ਪਹੁੰਚਾਉਂਦੇ ਆ, ਉਹਨਾਂ ਨੂੰ ਬੇਲ ਨਹੀਂ ਮਿਲਣੀ ਚਾਹੀਦੀ। ਸੋ ਹੋਪਫੁਲੀ ਇਸ ਦੇ ਉੱਤੇ ਸਪੈਸ਼ਲੀ ਜੋ ਆਪਣੇ ਇਲੈਕਟਡ ਅਫੀਸ਼ੀਅਲਸ ਹਨ, ਕਿਉਂਕਿ ਉਹਨਾਂ ਦਾ ਇਸ ਚੀਜ਼ਾਂ ਤੇ ਕਾਫੀ ਜ਼ਿਆਦਾ ਪ੍ਰਭਾਵ ਹੁੰਦਾ ਹੈ। ਸਾਡਾ ਵੀ ਇਸ ਨਾਲ ਨਾਲ ਅਸੀਂ ਜੋ ਅਸੀਂ ਕਰ ਸਕਦੇ ਹਾਂ, ਅਸੀਂ ਕਰਦੇ ਹਾਂ, ਪਰ ਆਬਵੀਅਸਲੀ ਫੈਡਰਲ ਗਵਰਨਮੈਂਟ ਦਾ ਜ਼ਿਆਦਾ ਇਸ ਚੀਜ਼ਾਂ ਦਾ ਪ੍ਰਭਾਵ ਹੁੰਦਾ ਹੈ ਜੀ। ਸੋ ਸਾਡੀ ਵੀ ਇਹੀ ਦਰਖਾਸਤ ਹੈ ਕਿ ਜਿਹੜੇ ਇਹ ਬੇਲ ਸਿਸਟਮਸ ਹਨ, ਕੋਰਟ ਸਿਸਟਮਸ ਹਨ, ਜਸਟਿਸ ਸਿਸਟਮ ਨੂੰ ਰਿਫਾਰਮ ਕੀਤਾ ਜਾਵੇ ਤੇ ਜੋ ਕਿ ਆਪਣੀ ਕਮਿਊਨਿਟੀ ਹੈ, ਉਹਨਾਂ ਦੀ ਸੈਟੀਸਫੈਕਸ਼ਨ ਵੱਧ ਸਕੇ ਇਸ ਨਾਲ।
ਬਿਲਕੁਲ ਜੀ, ਨੈਕਸਟ ਕਾਲ ਲੈਂਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, 4612 ਜੀ, ਤੁਸੀਂ ਲਾਈਵ ਜੁੜ ਚੁੱਕੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬੇਟੇ ਖਬਰਾਂ ਸੁਣਦਾ, ਮੈਨੂੰ ਸੁਣਦਿਆ ਨਹੀਂ, ਮੈਂ ਤਾਂ ਫੋਨ ਕੀਤਾ।
ਜੀ।
ਰਹਿਣ ਤੋਂ ਔਰ ਓਕੇ, ਖਬਰਾਂ ਮੈਂ ਸੁਣਨੀਆਂ ਚਾਹੁੰਦਾ, ਖਬਰਾਂ ਸੁਣਦੀਆਂ ਨਹੀਂ ਟੀਵੀ 'ਚ।
ਜੀ, ਬਹੁਤ ਬਹੁਤ ਧੰਨਵਾਦ ਜੀ ਕਾਲ ਕਰਨ ਦੇ ਲਈ। ਨੈਕਸਟ ਕਾਲ ਲੈਂਦੇ ਹਾਂ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ ਤੇ ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਮੈਂ ਸੁੱਟ ਤੋਂ ਗੱਲ ਕਰਦਾ ਜੀ।
ਜੀ।
ਤੇ ਮੈਨੂੰ ਬੰਦ ਕਰ ਬੇਨਤੀ ਆ ਵੀ ਮੈਂ ਵੀ ਵੈਸੇ ਪੰਜਾਬ ਵਿੱਚ ਰਿਹਾ ਪੁਲਿਸ 'ਚ, ਪਰ ਆਪਣੇ ਜਿਹੜੇ ਇੱਥੇ ਆ ਨਾ ਸਕੂਲ, ਇੱਥੋਂ ਹੀ ਇਹ ਬੰਦੇ ਮੁੰਡੇ ਖਰਾਬ ਕਰਦੇ ਆ। ਇਹ ਆਪਾਂ ਨੂੰ ਜਿਹੜੇ ਪ੍ਰਿੰਸੀਪਲ ਵਗੈਰਾ ਵਾ, ਇਹਨਾਂ ਨੂੰ ਦੇਖ ਲੈਣਾ ਚਾਹੀਦਾ। ਇਹੀ ਕਿਉਂਕਿ ਮੈਂ ਵੀ ਇੱਥੇ ਦੇਖਦਾ ਵਾਂ, ਇਹ ਲੈਂਡਲਾਰਡ ਬਣਦੇ ਆ ਜਾਂ ਬਦਮਾਸ਼ ਬਣਦੇ ਆ, ਇਹ ਦੂਜਿਆਂ ਨੂੰ ਬਹੁਤ ਤੰਗ ਕਰਦੇ ਆ। ਉਸ ਤੋਂ ਬਾਅਦ ਇੱਥੋਂ ਹੀ ਪਨੀਰੀ ਹੁੰਦੀ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਕਾਲ ਕਰਨ ਦੇ ਲਈ। ਜੀ, ਤਾਂ ਜਿਵੇਂ ਇਹਨਾਂ ਨੇ ਗੱਲ ਕੀਤੀ, I think international students ਦੀ ਗੱਲ ਕਰ ਰਹੇ ਸੀਗੇ ਕਿ ਉਹਨਾਂ ਦੇ ਵੱਲੋਂ ਜਿਹੜਾ ਕ੍ਰਾਈਮ ਹੈ ਅਟੈਂਪਟ ਕੀਤਾ ਜਾ ਰਿਹਾ, ਕਿਉਂਕਿ ਜਦੋਂ ਦੇ ਸੁਣਨ ਚ ਆ ਰਿਹਾ ਕਿ ਇੰਟਰਨੈਸ਼ਨਲ ਸਟੂਡੈਂਟਸ 'ਚ ਜ਼ਿਆਦਾ ਆਉਣ ਲੱਗੇ ਨੇ Canada ਵਿੱਚ, ਉਦੋਂ ਦਾ ਹੀ ਮਾਹੌਲ ਜਿਹੜਾ ਖਰਾਬ ਹੋ ਚੁੱਕਿਆ ਆ। ਤਾਂ ਤੁਹਾਨੂੰ ਲੱਗਦਾ ਕਿ ਇੰਟਰਨੈਸ਼ਨਲ ਸਟੂਡੈਂਟਸ ਇਨਵੋਲਵ ਹੁੰਦੇ ਨੇ ਇਹਨਾਂ ਕ੍ਰਾਈਮਸ ਦੇ ਵਿੱਚ ਜਾਂ Extortion ਕੇਸਿਸ ਦੇ ਵਿੱਚ?
ਹਾਂਜੀ, ਮੈਂ ਕਹੂੰਗਾ ਜੀ ਸਾਰੇ ਟਾਈਪ ਆਫ ਨਾਗਰਿਕ ਵਿੱਚ ਇਨਵੋਲਵ ਹੁੰਦੇ ਹਨ, ਚਾਹੇ ਉਹ ਸਟੂਡੈਂਟਸ ਹੋਣ, ਚਾਹੇ ਕਈ ਵਾਰ ਆਪਾਂ ਨੂੰ ਇਹ ਵੀ ਦੇਖਣ ਨੂੰ ਮਿਲਦਾ ਕਿ ਜੋ ਇੱਥੇ ਦੇ ਜਵਾਕ ਉਹ ਵੀ ਇਨਵੋਲਵ ਹੁੰਦੇ। ਸੋ ਸਭ ਤਰ੍ਹਾਂ ਦੇ ਡਿਪੈਂਡ ਕਰਦੀ ਉਹਦੀ ਮੋਟੀਵੇਸ਼ਨ ਕੀ ਹੈ ਨਾ। ਬਹੁਤ ਹੀ ਜ਼ਿਆਦਾ ਸਟੂਡੈਂਟਸ ਇਹੋ ਜਿਹੇ ਇੱਥੇ ਆਉਂਦੇ ਹਨ ਜੋ ਕਿ ਬਹੁਤ ਕਾਮਯਾਬ ਹਨ, ਰਾਈਟ?
ਜੀ ਜੀ ਜੀ।
ਪਰ ਆਪਾਂ ਇਹ ਨਹੀਂ ਕਹਿ ਸਕਦੇ ਨਹੀਂ ਇਨਵੋਲਵ ਹਨ। ਹਾਂਜੀ, ਜ਼ਰੂਰ ਇਨਵੋਲਵ ਹਨ, ਸਾਰੇ ਤਰ੍ਹਾਂ ਦੇ ਲੋਕ ਇਨਵੋਲਵ ਹਨ ਇਸ ਕੇਸਾਂ
ਜੀ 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 ਬਿਲਕੁਲ। ਤੇ ਜੇ ਆਪਾਂ ਕਾਰ ਥੈਫਟ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਥੋੜੇ ਘੱਟ ਮਾਮਲੇ ਸੁਣਨ ਨੂੰ ਮਿਲੇ ਨੇ। 2024 ਦੇ ਵਿੱਚ ਕਾਫੀ ਪੀਕ ਤੇ ਚਲੇ ਗਏ ਸੀ। 2025 ਦੇ ਮਿਡ ਤੋਂ ਬਾਅਦ ਬਹੁਤ ਘੱਟ ਇਦਾਂ ਦੀਆਂ ਖਬਰਾਂ ਸੁਣਨ ਨੂੰ ਮਿਲੀਆਂ ਨੇ ਤੇ ਹੁਣ ਜਿਵੇਂ ਸਾਲ ਦੀ ਸ਼ੁਰੂਆਤ ਹੋਈ ਹੈ ਤਾਂ ਫਿਰ ਤੋਂ ਇਹ ਮਾਮਲੇ ਜਿਹੜੇ ਵਾਧੇ ਨਜ਼ਰ ਆ ਰਹੇ ਨੇ। ਤਾਂ ਕਾਰ ਥੈਫਟ ਨੂੰ ਲੈ ਕੇ ਪੀਲ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਲੋਕਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਤੁਸੀਂ?
ਹਾਂਜੀ, ਗੱਡੀਆਂ ਦੀ ਚੋਰੀ ਅਗਰ ਆਪਾਂ ਪਿਛਲੇ 3-4 ਸਾਲ ਦੀ ਗੱਲ ਕਰੀਏ ਤਾਂ ਇੱਕ ਟਾਈਮ ਤੇ ਪਹਿਲਾਂ 6000 ਤੋਂ ਉੱਤੇ ਸੀਗੇ ਜੀ, ਫਿਰ I think 2023 ਚ 8300 ਗੱਡੀਆਂ ਚੋਰੀ ਹੋਈਆਂ। 24 ਚ ਥੋੜ੍ਹੀਆਂ ਘਟੀਆਂ, 7000 ਲੱਗ ਗਏ ਤੇ 25 ਚ ਸਾਡਾ ਲੋਐਸਟ ਸੀਗਾ, ਆਪਣੇ I think 4300 ਦੇ ਆਸ-ਪਾਸ ਗੱਡੀ ਪੂਰੇ ਰੀਜਨ ਪੀਲ ਚੋਰੀ ਹੋਈ। ਇਸ ਸਾਲ ਸੋ ਫਾਰ ਹਜੇ 2-3 ਹਫ਼ਤੇ ਹੋਏ ਹਨ, ਪਰ ਹੁਣ ਤੱਕ 70-80 ਗੱਡੀਆਂ ਚੋਰੀ ਹੋ ਚੁੱਕੀਆਂ ਨੇ ਜੀ। ਪਰ ਅਗਰ ਆਪਾਂ ਓਵਰਆਲ ਗੱਲ ਕਰੀਏ, ਪਿਛਲੇ 3-4 ਸਾਲਾਂ 'ਚ ਗੱਡੀਆਂ ਦੀ ਚੋਰੀ ਘਟ ਰਹੀ ਹੈ ਔਰ ਜੋ ਉਹਦੀ ਰਿਕਵਰੀ ਹੈ, ਜਿੰਨੀਆਂ ਗੱਡੀ ਚੋਰੀ ਹੁੰਦੀਆਂ, ਅਸੀਂ ਕਹਿ ਲਓ ਵੀ ਆਲਮੋਸਟ 50% ਤੱਕ ਰਿਕਵਰ ਕਰ ਲੈਂਦੇ ਹਾਂ। ਸਾਰੀਆਂ ਰਿਕਵਰ ਹਮੇਸ਼ਾ ਨਹੀਂ ਹੁੰਦੀਆਂ, ਕਿਉਂਕਿ ਕੀ ਕੀ ਹੁੰਦਾ ਕਿ ਯੂਜੂਅਲੀ ਜਿਹੜੀਆਂ ਗੱਡੀਆਂ ਚੋਰੀ ਹੁੰਦੀਆਂ ਨੇ, ਉਹਨਾਂ ਦਾ ਮਕਸਦ ਇਹੀ ਹੁੰਦਾ ਕਿ ਉਹ ਗੱਡੀਆਂ ਨੂੰ ਇੱਥੋਂ ਓਵਰਸੀਜ਼ ਭੇਜਿਆ ਜਾਵੇ, ਜਿੱਥੇ ਕਿ ਉਹਨਾਂ ਦਾ ਮੁੱਲ ਬਹੁਤ ਹੀ ਹਾਈ ਪ੍ਰਾਈਸ 'ਚ ਪੈਂਦਾ ਹੈ। ਸੋ ਸਾਡੀ ਇਹੀ ਰਿਕੁਐਸਟ ਆ, ਸਪੈਸ਼ਲੀ ਹੁਣ ਜੋ ਰੀਸੈਂਟਲੀ ਸਾਨੂੰ ਦੇਖਣ ਨੂੰ ਮਿਲ ਰਿਹਾ ਕਿ ਜਿਹੜੀਆਂ ਗੱਡੀਆਂ ਚੋਰੀ ਹੋ ਰਹੀਆਂ ਨੇ, ਹੋ ਰਹੀਆਂ ਡਰਾਈਵੇ ਦੇ ਵਿੱਚੋਂ। ਸੋ ਅਗਰ ਤੁਹਾਡੇ ਘਰੇ ਗਰਾਜ ਹੈ, ਤੁਹਾਡੇ ਕੋਲ ਗਰਾਜ ਦਾ ਐਕਸੈਸ ਹੈ, ਪਲੀਜ਼ ਤੁਸੀਂ ਯੂਜ਼ ਕਰੋ ਅਗਰ ਕਰ ਸਕਦੇ ਹੋ। ਅਗਰ ਨਹੀਂ ਵੀ ਹੈ ਤਾਂ ਆਪਣੀ ਗੱਡੀ ਦੇ ਜਿਹੜਾ ਸਟੀਅਰਿੰਗ ਵੀਲ ਹੈ, ਉਸ ਨੂੰ ਲੌਕ ਲਗਾਓ। ਅੱਜ ਕੱਲ੍ਹ ਜਿਹੜੀਆਂ ਵੀਲ ਲੌਕ ਡਿਵਾਈਸ ਮਿਲਦੀਆਂ ਨੇ, ਉਹਨਾਂ ਨਾਲ ਕਾਫੀ ਪ੍ਰੀਵੈਂਸ਼ਨ ਹੁੰਦੀ ਹੈ। ਤੇ ਉਸ ਦੇ ਨਾਲ ਨਾਲ ਅਗਰ ਤੁਸੀਂ ਵੀਡੀਓ ਸਰਵੇਲੈਂਸ ਲਗਾ ਸਕਦੇ ਹੋ, please high quality video surveillance ਲਵਾਓ, ਕਿਉਂਕਿ ਉਸ ਨਾਲ ਸਾਨੂੰ ਕਾਫੀ ਜ਼ਿਆਦਾ ਮਦਦ ਹੁੰਦੀ ਹੈ ਜਦੋਂ ਅਸੀਂ ਜੋ ਅਪਰਾਧੀਆਂ ਨੂੰ ਪਕੜਨਾ ਹੁੰਦਾ ਹੈ।
ਬਿਲਕੁਲ ਜੀ। ਤੇ ਇੱਕ ਰੀਸੈਂਟਲੀ ਬਹੁਤ ਸਾਰੇ ਇਹ ਵੀ ਕੇਸ ਸੁਣਨ ਨੂੰ ਮਿਲ ਰਹੇ ਨੇ ਕਿ ਪੈਡੈਸਟਰੀਅਨਸ ਨੂੰ ਹਿੱਟ ਕਰ ਦਿੱਤਾ ਜਾਂਦਾ ਹੈ। ਰੀਸੈਂਟਲੀ ਇੱਕ ਵਿਲੀਅਮਸ ਤੇ ਰਾਇਲ ਵੈਸਟ ਡਰਾਈਵ ਦੇ ਉੱਤੇ ਪੈਡੈਸਟਰੀਅਨ ਦੀ ਡੈਥ ਵੀ ਹੋਈ ਹੈ। ਤੇ ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਕੌਣ ਕਸੂਰਵਾਰ ਹੁੰਦਾ, ਕਿ ਪੈਡੈਸਟਰੀਅਨਸ ਨੂੰ ਵੀ ਦੇਖਣਾ ਚਾਹੀਦਾ ਆ ਜਦੋਂ ਜਿੱਦਾਂ ਹੀ ਵਾਈਟ ਲਾਈਟ ਹੋ ਜਾਂਦੀ ਹੈ ਕਿ ਉਹਨਾਂ ਨੂੰ ਆਸ-ਪਾਸ ਦੇਖ ਕੇ ਫਿਰ ਰੋਡ ਕ੍ਰੋਸ ਕਰਨੀ ਚਾਹੀਦੀ ਹੈ, ਜਾਂ ਫਿਰ ਕਾਰਾਂ ਵਾਲਿਆਂ ਦੀ ਹੀ ਗਲਤੀ ਇਹਦੇ ਵਿੱਚ ਪਾਈ ਜਾਂਦੀ ਹੈ?
ਜਿੱਥੋਂ ਤੱਕ ਮੈਨੂੰ ਲੱਗਦਾ ਜੀ, ਇੱਥੇ ਜੋ ਇਹ ਕੇਸਿਸ ਹੁੰਦੇ ਹਨ, ਸੋ ਮੈਂ ਕੋਈ ਸਪੈਸੀਫਿਕ ਕੇਸ ਦੀ ਗੱਲ ਨਹੀਂ ਕਰਦਾ ਜਾਂ ਇਹ ਵਾਲਾ ਕੇਸ ਮੈਂ ਫੈਮਿਲੀਅਰ ਨਹੀਂ ਹੈਗਾ, ਪਰ ਅਗਰ ਆਪਾਂ ਉੱਦਾਂ ਗੱਲ ਕਰੀਏ ਤਾਂ ਯੂਜੂਅਲੀ ਮੈਂ ਦੇਖਿਆ ਕਿ ਪੈਡੈਸਟਰੀਅਨਸ ਕਾਫੀ ਜ਼ਿਆਦਾ ਰੂਲ ਇੱਥੇ ਫੋਲੋ ਨਹੀਂ ਕਰ ਰਹੇ, ਵੈਦਰ ਉਹ ਪੈਡੈਸਟਰੀਅਨਸ ਲੋਕਲ ਹਨ ਜਾਂ ਆਪਣੇ ਹੋਰ ਦੇਸ਼ਾਂ ਚੋਂ ਆਏ ਹਨ। ਪਰ ਜੇ ਤੁਸੀਂ ਪ੍ਰੋਪਰ ਰੂਲਸ ਆਫ ਰੋਡ ਫੋਲੋ ਕਰਦੇ ਹੋ, ਕ੍ਰਾਸਿੰਗ ਪ੍ਰੋਪਰ ਕਰਦੇ ਹੋ, ਤੁਹਾਡਾ ਹਿੱਟ ਹੋਣ ਦਾ ਚਾਂਸ ਬਹੁਤ ਹੀ ਘੱਟ ਹੁੰਦਾ ਹੈ। ਮੈਂ ਖੁਦ ਆਪ ਪਰਸਨਲੀ ਕਈ ਵਾਰ ਐਕਸਪੀਰੀਅੰਸ ਕੀਤਾ ਉਹ ਏਰੀਆਜ਼ ਵਿੱਚ, ਮਿਸੀਸਾਗਾ ਡੈਰੀ ਕਹਿ ਲਓ ਜਾਂ ਆਪਣੇ ਸਟੀਲਸ, ਕਾਫੀ ਪੈਡੈਸਟਰੀਅਨ ਜਿੱਥੇ ਵੀ ਸਪੈਸ਼ਲੀ ਫੈਕਟਰੀਜ਼ ਹਨ, ਜਦੋਂ ਉਹਨਾਂ ਦਾ ਕੰਮ ਖਤਮ ਹੁੰਦਾ ਜਾਂ ਸ਼ੁਰੂ ਹੁੰਦਾ ਵਾ, ਉਹ ਆਸ-ਪਾਸ ਨਹੀਂ ਦੇਖਦੇ, ਹੈੱਡਫੋਨ ਲਗਾਏ ਹੁੰਦੇ ਨੇ, ਕਈ ਹੁਡੀਆਂ ਪਾਈ ਹੁੰਦੀਆਂ ਨੇ, ਨਾ ਕੋਈ ਰਿਫਲੈਕਟਿਵ ਕੱਪੜੇ ਪਾਏ ਹੁੰਦੇ ਨੇ, ਤੇ ਕਹਿ ਲਓ ਵੀ ਉਹ ਆਲਮੋਸਟ ਇੱਕ ਤਰ੍ਹਾਂ ਦੇ ਅੰਨ੍ਹੇ ਹੋਏ ਗੱਡੀ ਰੋਡ ਕ੍ਰਾਸ ਕਰਦੇ ਹੁੰਦੇ ਹਨ, ਰਾਈਟ?
ਜੀ, ਜੀ, ਜੀ।
ਸੋ ਜੇ ਤੁਸੀਂ ਇਹੋ ਜਿਹਾ ਕੰਮ ਕਰੋਗੇ ਤਾਂ ਤੁਸੀਂ ਰਿਸਕ ਚ ਆਉਣਾ ਹੀ ਹੋਣਾ ਨਾ। ਸੋ ਮੇਰੀ ਇਹੀ ਰਿਕੁਐਸਟ ਹੈ, ਪਲੀਜ਼ ਜੋ ਤੁਸੀਂ ਰੋਡ ਕ੍ਰਾਸ ਕਰਨੀ ਹੈ, ਥੋੜਾ ਧਿਆਨ ਦਿਓ, ਜੋ ਰੂਲਸ ਆਫ the road ਇੱਥੇ ਸਾਡੇ ਬਣੇ ਹੋਏ ਹਨ, ਉਹਨਾਂ ਨੂੰ ਫੋਲੋ ਕਰੋ। ਤੇ ਉਸ ਦੇ ਨਾਲ ਨਾਲ ਡਰਾਈਵਰਸ ਨੂੰ ਵੀ ਮੈਂ ਇਹੀ ਕਹੂੰਗਾ ਕਿ ਜਦੋਂ ਤੁਸੀਂ ਸਪੈਸ਼ਲੀ ਇੰਟਰਸੈਕਸ਼ਨਸ ਕਲੀਅਰ ਕਰਦੇ ਹੋ, ਰਾਈਟ ਜਾਂ ਲੈਫਟ ਟਰਨ ਲੈਂਦੇ ਹੋ, ਉੱਥੇ ਜ਼ਿਆਦਾਤਰ ਡਰਾਈਵਰਸ ਦੀ ਗਲਤੀ ਹੁੰਦੀ ਆ। ਸੋ ਪਲੀਜ਼ ਉੱਥੇ ਤੁਸੀਂ ਆਪਣਾ ਧਿਆਨ ਦਿਓ, ਪਰ ਜਨਰਲੀ ਸਪੀਕਿੰਗ ਮੈਂ ਦੇਖਿਆ ਕਿ ਜ਼ਿਆਦਾਤਰ ਪੈਡੈਸਟਰੀਅਨਸ ਧਿਆਨ ਨਹੀਂ ਦਿੰਦੇ।
ਬਿਲਕੁਲ ਜੀ, ਹੱਥ ਦੇ ਵਿੱਚ ਫੋਨ ਹੁੰਦਾ, ਚੈਟਿੰਗ ਕਰਦੇ ਜਾਂਦੇ ਹੁੰਦੇ ਆ ਤੇ ਫਿਰ
ਮੇਰੇ ਨਾਲ ਖੁਦ ਹੋਇਆ ਜੀ ਮਿਸੀਸਾਗਾ ਡੈਰੀ ਉੱਤੇ। ਮੈਂ ਲੱਕਲੀ ਮੈਂ ਹੌਲੀ ਜਾਂਦਾ ਸੀਗਾ ਤੇ ਸਵੇਰ ਦੇ 5 ਵਜੇ ਹੋਣੀ ਸ਼ਾਇਦ, ਤੇ ਦੋ ਇੱਕ ਲੜਕਾ ਲੜਕੀ ਰੋਡ ਦੇ ਗੱਭਿਓਂ ਭੱਜ ਲਏ, ਕੰਨਾਂ 'ਚ ਹੈੱਡਫੋਨ ਸੀਗੇ, ਹੁੱਡੀਆਂ ਪਾਈ ਹੋਈਆਂ, ਉਹਨੂੰ ਕੁਛ ਨਹੀਂ ਪਤਾ।
ਜੀ, ਜੀ, ਜੀ।
ਲੱਕਲੀ ਮੈਂ ਦੇਖ ਲਿਆ, ਮੈਂ ਗੱਡੀ ਰੋਕ ਲਈ, ਨਹੀਂ ਤਾਂ
ਹਿੱਟ ਹੋ ਸਕਦੇ। ਬਿਲਕੁਲ ਜੀ।
ਪਲੀਜ਼ ਧਿਆਨ ਦਿਓ।
ਬਿਲਕੁਲ ਜੀ, ਤਾਂ ਪੈਡੈਸਟਰੀਅਨਸ ਦੀ ਵੀ ਜ਼ਰੂਰ ਜ਼ਿੰਮੇਵਾਰੀ ਬਣਦੀ ਹੈ ਇੱਥੇ ਕਿ ਧਿਆਨ ਨਾਲ ਆਸ-ਪਾਸ ਦੇਖ ਕੇ ਫਿਰ ਹੀ ਰੋਡ ਕ੍ਰਾਸ ਕਰਨਾ ਚਾਹੀਦਾ ਆ।
ਕਿਉਂਕਿ ਦੇਖੋ ਜੀ, ਉਹਨਾਂ ਦੀ ਜ਼ਿਆਦਾ ਜਾਨ ਖਤਰੇ 'ਚ ਹੈ। ਗੱਡੀ ਵਾਲੇ ਸ਼ਾਇਦ ਸੱਟ ਲੱਗੇ ਨਾ ਲੱਗੇ, ਅਗਰ ਤੁਸੀਂ ਪੈਡੈਸਟਰੀਅਨ ਹੋ, ਤੁਸੀਂ ਗਲਤੀ ਕਰਤੀ ਤਾਂ ਨੁਕਸਾਨ ਤੁਹਾਡਾ ਹੀ ਹੋਣਾ ਜੀ।
ਬਿਲਕੁਲ ਜੀ, ਤੇ ਇਹਦੇ ਨਾਲ ਹੀ ਜਿਵੇਂ ਇੱਕ ਅਲੱਗ-ਅਲੱਗ ਲੈਵਲ ਦੀਆਂ ਗਵਰਨਮੈਂਟ ਹੁੰਦੀਆਂ ਨੇ, ਮਿਊਨਿਸਪੈਲਿਟੀ ਗਵਰਨਮੈਂਟ ਹੈ ਜਾਂ ਫਿਰ ਪ੍ਰੋਵਿੰਸ਼ੀਅਲ ਗਵਰਨਮੈਂਟ ਹੈ ਜਾਂ ਫਿਰ ਫੈਡਰਲ ਗਵਰਨਮੈਂਟ ਹੈ, ਤਾਂ ਪੀਲ ਪੁਲਿਸ ਕਿੰਨਾ ਤੋਂ ਸਹਿਯੋਗ ਦੀ ਮੰਗ ਕਰ ਰਹੀ ਹੈ ਕਿ ਪ੍ਰੋਵਿੰਸ਼ੀਅਲ ਗਵਰਨਮੈਂਟ ਵੀ ਤੁਹਾਡੀ ਹੈਲਪ ਕਰ ਸਕਦੀ ਹੈ ਬੇਲ ਰਿਫਾਰਮ ਕਰਨ ਦੇ ਵਿੱਚ ਜਿਹੜੇ ਲਾਜ਼ ਹੈਗੇ ਨੇ, ਜਾਂ ਫਿਰ ਮਿਊਨਿਸਪੈਲਿਟੀ ਗਵਰਨਮੈਂਟ ਤੁਹਾਡੇ ਕਿਵੇਂ ਸਾਥ ਦੇ ਸਕਦੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਸਾਰੇ ਲੈਵਲਸ ਆਫ ਗਵਰਨਮੈਂਟ ਨਾਲ ਜੀ ਆਪਣੇ ਕੋਆਪਰੇਟ ਕਰਕੇ, ਕੋਲੈਬੋਰੇਸ਼ਨ ਕਰਕੇ, ਉਹਨਾਂ ਨਾਲ ਕਦਮ ਨਾਲ ਕਦਮ ਚੱਲ ਕੇ ਜੋ ਵੀ ਕਮਿਊਨਿਟੀ ਸੇਫਟੀ ਨੂੰ ਉਚਿਤ ਕਰਨ ਲਈ ਲੋੜ ਹੁੰਦੀ ਹੈ, ਅਸੀਂ ਉਹ ਕਰਦੇ ਹਾਂ। ਸੋ ਚਾਹੇ ਉਹ ਲੋਕਲ ਹੋਵੇ, ਪ੍ਰੋਵਿੰਸ਼ੀਅਲ ਜਾਂ ਫੈਡਰਲ, ਫੈਡਰਲ ਦਾ ਸਭ ਤੋਂ ਜ਼ਿਆਦਾ ਯੋਗਦਾਨ ਹੁੰਦਾ ਹੈ, ਪਰ ਅਸੀਂ ਸਭ ਨਾਲ ਹੀ ਮਿਲ ਕੇ ਕੰਮ ਕਰਦੇ ਹਾਂ ਕਿ ਸੋ ਕੋਈ ਜੋ ਵੀ ਸਰਵਿਸਿਜ਼ ਆਪਣੀ ਕਮਿਊਨਿਟੀ ਨੂੰ ਬਦਲਦੇ ਟਾਈਮ 'ਚ ਚਾਹੀਦੀਆਂ ਨੇ, ਵੈਦਰ ਚਾਹੇ Extortion ਦੀ ਗੱਲ ਹੋਵੇ, ਗੱਡੀਆਂ ਦੀ ਗੱਲ ਹੋਵੇ, ਜੋ ਵੀ ਗੱਲ ਹੋਵੇ, ਅਸੀਂ ਉਸ ਨੂੰ ਪੂਰਾ ਕਰ ਸਕੀਏ ਆਪਣੇ ਵੱਲੋਂ।
ਜੀ, ਤੇ ਨਾਲ ਹੀ ਜੇਕਰ ਕੋਈ ਪੀਲ ਪੁਲਿਸ ਨੂੰ ਜੁਆਇਨ ਕਰਨਾ ਚਾਹੁੰਦਾ ਆ, ਕੋਈ ਹਾਇਰਿੰਗ ਦਾ, ਤੁਸੀਂ ਉਹਦੇ ਬਾਰੇ ਕੋਈ ਗੱਲ ਕਰਨੀ ਚਾਹੋਗੇ?
ਹਾਂਜੀ, ਜ਼ਰੂਰ। ਸਾਡੀ ਹਾਇਰਿੰਗ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਲਾਸਟ ਈਅਰ ਸਾਡਾ ਗੋਲ ਸੀਗਾ 300 ਅਫਸਰ ਹਾਇਰ ਕਰਨੇ ਨੇ ਤੇ ਹੋ ਚੁੱਕੇ ਨੇ। ਉਹ ਸਾਡਾ ਰੈਕੋਰਡ ਬ੍ਰੇਕਿੰਗ ਨੰਬਰ ਹੈ ਸੋ ਫਾਰ। 2025 ਵਿੱਚ 300 ਅਸੀਂ ਅਫਸਰਸ ਨੂੰ ਹਾਇਰ ਕੀਤਾ ਹੈ ਤੇ ਇਸ ਸਾਲ ਵੀ ਸਾਡਾ ਹੀ ਮਕਸਦ ਹੈ ਕਿ ਅਸੀਂ ਹੋਰ 170 80 ਅਫਸਰਸ ਨੂੰ ਹਾਇਰ ਕਰੀਏ, which is a very high number, right? So ਸਾਡੀ ਇਹੀ ਹੈਗੀ, ਅਗਰ ਤੁਸੀਂ ਪੁਲਿਸਿੰਗ 'ਚ ਜਾਣ ਲਈ ਸੋਚ ਰਹੇ ਹੋ ਤਾਂ ਸਾਡੀ ਜਿਹੜੀ ਰਿਕਰੂਟਿੰਗ ਬਿਊਰੋ ਉਹਨਾਂ ਨਾਲ ਕੰਟੈਕਟ ਕਰੋ। ਸਾਡੇ ਕਾਫੀ ਇਵੈਂਟਸ ਅਸੀਂ ਹੋਸਟ ਕਰਦੇ ਹਾਂ ਲੋਕਲੀ। ਰੀਸੈਂਟਲੀ ਸਾਡੀ ਇੱਕ ਨਵੀਂ ਪਾਰਟਨਰਸ਼ਿਪ ਬਣੀ ਹੈ OUA ਨਾਲ, Ontario University Athletics ਨਾਲ। ਅਗਰ ਤੁਸੀਂ ਉਸ ਦਾ ਹਿੱਸਾ ਹੋ ਤਾਂ ਈਵਨ ਬੈਟਰ। ਅਗਰ ਤੁਸੀਂ ਕਿਸੇ ਵੀ ਇਹੋ ਜਿਹੀ ਯੋਜਨਾ ਜਾਂ ਕੋਈ ਚੀਜ਼ ਦਾ ਹਿੱਸਾ ਹੋ ਜੋ ਸਾਡੇ ਨਾਲ ਕੰਮ ਕਰਦੀ ਹੈ, ਤਾਂ ਤੁਹਾਨੂੰ ਅਸੀਂ ਜਾਣਕਾਰੀ ਈਵਨ ਜ਼ਿਆਦਾ ਮਿਲੇਗੀ ਵੀ ਸਾਡੇ ਇਵੈਂਟਸ ਕਿੱਥੇ ਹਨ। ਪਰ ਤੁਸੀਂ ਹਮੇਸ਼ਾ ਸਾਡੀ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ ਵੀ ਕਿੱਥੇ ਸਾਡੇ ਇਵੈਂਟਸ ਹੋ ਰਹੇ ਆ। ਪਲੀਜ਼ ਉੱਥੇ ਆਓ ਤੇ ਹਿੱਸਾ ਲਓ।
ਬਿਲਕੁਲ ਜੀ, ਤੇ ਨਾਲ ਹੀ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੈਗਾ, ਤੁਸੀਂ ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੋਈ ਹੋਰ ਸੁਨੇਹਾ ਦੇਣਾ ਚਾਹੋਗੇ?
ਇਹੀ ਸੁਨੇਹਾ ਦਵਾਂਗੇ ਜੀ, ਇਸ ਟਾਈਮ ਸਾਡਾ ਕ੍ਰਾਈਮ ਸਟਾਪਰਸ ਵੀਕ ਚੱਲ ਰਿਹਾ ਹੈ ਔਰ ਕਮਿਊਨਿਟੀ ਸਾਡਾ ਹਮੇਸ਼ਾ ਹੀ ਸਭ ਤੋਂ ਵੱਡਾ ਪਾਰਟਨਰ ਹੁੰਦਾ ਜਦੋਂ ਅਸੀਂ ਕ੍ਰਾਈਮ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਸਪੈਸ਼ਲੀ ਇਸ ਹਫਤੇ ਜਾਂ ਇਸ ਮਹੀਨੇ ਜੋ ਚੱਲ ਰਿਹਾ, ਉਸ ਤੇ ਥੋੜ੍ਹਾ ਧਿਆਨ ਦਿਓ। ਕ੍ਰਾਈਮ ਸਟਾਪਰਸ ਇੱਕ ਬਹੁਤ ਹੀ ਅੱਛਾ ਪ੍ਰੋਗਰਾਮ ਹੈ। ਉਸ ਦੇ ਥਰੂ ਤੁਸੀਂ ਸਾਨੂੰ ਜਾਣਕਾਰੀ, ਟਿਪਸ ਦੇ ਸਕਦੇ ਹੋ ਜੋ ਕਿ ਜਿਸ ਤੇ ਕਰਕੇ ਤੁਹਾਡੀ ਕਹਿ ਲਓ ਕੋਈ ਜਾਣਕਾਰੀ, personal information, phone number, address, ਕੁਝ ਵੀ ਨਹੀਂ ਕਿਤੇ ਰਿਲੀਜ਼ ਕੀਤਾ ਜਾਂਦਾ, ਉਹ ਗੁਪਤ ਰੱਖਿਆ ਜਾਂਦਾ ਹੈ ਤੇ ਉਸ ਦਾ ਨੰਬਰ ਹੈ ਜੀ 1800 222 TIPS 8477। Again, ਇਹ ਤੁਸੀਂ ਇਹ ਨੰਬਰ ਯੂਜ਼ ਕਰ ਸਕਦੇ ਹੋ ਕਿ ਤੁਸੀਂ ਕੋਈ ਵੀ ਜਾਣਕਾਰੀ ਪੁਲਿਸ ਨੂੰ ਦੇਣੀ ਹੈ, ਕਿਸ ਕੇਸ ਬਾਰੇ ਵੀ ਹੋਵੇ ਚਾਹੇ ਉਹ, ਤੇ ਤੁਹਾਡੀ ਜਾਣਕਾਰੀ ਪੂਰੀ ਗੁਪਤ ਰੱਖੀ ਜਾਊਗੀ, ਬਿਲਕੁਲ ਕੌਨਫੀਡੈਂਸ਼ੀਅਲ ਰੱਖੀ ਜਾਊਗੀ।
ਬਿਲਕੁਲ ਜੀ, ਤੇ ਨਾਲ ਹੀ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਤੁਹਾਡੇ ਨਾਲ, ਇੱਕ ਨਵੇਂ ਟੌਪਿਕ ਤੇ ਗੱਲ ਕਰਾਂਗੇ ਤੇ ਦਰਸ਼ਕਾਂ ਤੱਕ ਜਾਣਕਾਰੀ ਸਾਂਝੀ ਕਰਾਂਗੇ। Thank you so much office 'ਚ ਆਉਣ ਲਈ।
Thank you ਜੀ, ਸਤਿ ਸ਼੍ਰੀ ਅਕਾਲ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿਸ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਗਈ ਹੈ ਪੀਲ ਪੁਲਿਸ ਆਫੀਸਰ ਮਨਦੀਪ ਖੱਟੜਾ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਕਾਫੀ ਵਧੀਆ ਜਿਹੜੀ ਗੱਲਬਾਤ ਕੀਤੀ ਗਈ ਹੈ Canada ਦੇ ਵਿੱਚ ਵਧੇ ਹੋਏ ਕ੍ਰਾਈਮ ਨੂੰ ਲੈ ਕੇ, ਖਾਸ ਕਰਕੇ ਜੀਟੀਏ ਓਨਟਾਰੀਓ ਦੇ ਵਿੱਚ ਜੋ ਕ੍ਰਾਈਮ ਵਧਿਆ ਹੋਇਆ, Extortion ਦੇ ਬਹੁਤ ਸਾਰੇ ਮਾਮਲੇ ਸੁਣਨ ਨੂੰ ਮਿਲ ਰਹੇ ਨੇ, ਤਾਂ ਪੀਲ ਪੁਲਿਸ ਦੇ ਵੱਲੋਂ ਵੀ ਲਗਾਤਾਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਗੱਲਬਾਤ ਚੰਗੀ ਲੱਗੀ ਹੋਵੇਗੀ ਤੇ ਜਿਹੜੇ ਕਾਲਰਸ ਦੇ ਵੱਲੋਂ ਕਾਲ ਕੀਤੀ ਗਈ, ਆਪਣੇ ਸੁਝਾਅ ਦਿੱਤੇ ਗਏ ਨੇ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਾਲ ਕਰਨ ਦੇ ਲਈ। ਜਲਦ ਹਾਜ਼ਰ ਹੋਵਾਂਗੇ ਇੱਕ ਨਵਾਂ ਪ੍ਰੋਗਰਾਮ ਲੈ ਕੇ ਤੇ ਨਵੇਂ ਟੌਪਿਕ ਦੇ ਉੱਤੇ ਗੱਲਬਾਤ ਕੀਤੀ ਜਾਵੇਗੀ। ਬਣੇ ਰਹੋ hamdard tv ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।